ਮਜੀਠੀਆ ਨੂੰ ਕਾਹਦਾ ਹਿਸਾਬ ਦਾ? ਮਜੀਠੀਆ ਕੀ ਆ? ਮਜੀਠੀਆ ਕੀ ਐਮਐਲਏ, ਐਮਪੀ ਆ ਕਿ ਅਕਾਲੀ ਦੀ ਪਾਰਟੀ ਦਾ ਲੀਡਰ ਆ? ਕਾਹਦਾ ਹਿਸਾਬ ਦਈਏ ਉਹਨੂੰ? ਇਦਾਂ ਦੇ ਸੜਕ ਛਾਪ ਕੀ 20 ਤੁਰੇ ਫਿਰਦੇ ਆ। ਕਾਹਦਾ ਹਿਸਾਬ ਦਈਏ ਜੀ ਉਹਨੂੰ? ਉਹ ਹੈ ਕੀ ਆ? ਕਾਹਦਾ ਹਿਸਾਬ ਦਈਏ ਉਹਨੂੰ? ਕਾਹਦਾ ਹਿਸਾਬ ਦਈਏ? ਉਦਾਂ ਹੀ ਦੇਈ ਜਾਈਏ ਹਿਸਾਬ ਦਾ ਜੀ, ਕਾਹਦਾ ਹਿਸਾਬ ਦਈਏ ਜੀ ਉਹਨੂੰ?
ਦੇ ਤਲਬੀਰ ਜੀ ਸ਼ਾਮਲ ਹੋਏ ਆ, ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਹੋ ਗਈ ਆ, ਉਸ ਨੂੰ ਕੀ ਕਹਿਣਾ ਚਾਹੁੰਦੇ? ਤਲਖੀ ਭਰੀ।
ਵੇਖੋ, ਅਸੀਂ ਉਦਾਂ ਦੀ ਸ਼ਬਦਾਵਲੀ ਨਹੀਂ ਯੂਜ਼ ਕਰਨੀ ਚਾਹੁੰਦੇ। ਸਾਡੇ ਮਾਂ ਬਾਪ ਨੇ ਸਾਡਾ, ਮੇਰੀ ਮਾਂ ਪੰਜ ਜਮਾਤਾਂ ਪੜ੍ਹੀ ਪਿਛਲੇ ਜ਼ਮਾਨੇ। ਬਾਪ ਮੇਰਾ ਫੌਜ ਚੋਂ ਰਿਟਾਇਰ ਹੋ ਕੇ ਆਇਆ ਸੀਗਾ। ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਨਹੀਂ ਬੋਲਣਾ। ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ, ਕਹਿੰਦੀ, "ਪੁੱਤ, ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਗੰਦਾ ਸ਼ਬਦ ਨਹੀਂ ਬੋਲਣਾ।" ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ।
ਉਹ ਕਹਿੰਦੇ ਚੰਗਾ ਹੋਇਆ ਜੀ ਤਲਬੀਰ ਜੀ ਚਲੇ ਗਏ, ਸਾਡੇ ਕੋਲੋਂ ਖਹਿੜਾ ਛੁੱਟਿਆ ਸੁਖਬੀਰ ਬਾਦਲ।
ਮੈਂ ਕਹਿੰਦਾ ਕਿ ਉਹਨਾਂ ਨੇ ਸਾਰੇ ਪੰਜਾਬ ਦੇ ਅਕਾਲੀ ਦਲ ਵਾਲਾ ਸਾਰਾ ਹੀ, ਸਾਰਾ ਅਕਾਲੀ ਦਲ ਖਹਿੜਾ ਛੱਡ ਗਿਆ ਉਹਨਾਂ ਦਾ। ਸਾਰਾ ਭਣੋਈਆ ਰਹਿ ਗਏ ਹੁਣ। ਹੁਣ ਸਾਰਾ ਭਣੋਈਆ ਰਹਿ ਗਏ, ਬਾਕੀ ਕੋਈ ਪਾਰਟੀ 'ਚ ਹੈ? ਵੱਡੇ ਵੱਡੇ ਲੀਡਰ, ਵੱਡੇ ਵੱਡੇ ਜਿੰਨੇ ਬੰਦੇ ਸੀਗੇ, ਜਿਹੜੇ ਬੰਦੇ ਵਿਚਾਰੇ ਜੇਲ੍ਹਾਂ 'ਚ ਧੱਕੇ ਖਾਂਦੇ ਰਹੇ, ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ, ਘਰ ਦੀਆਂ ਗੱਡੀਆਂ ਦੇ ਗੰਡਾਸੋ ਡਰਾਈਵਰ ਹੋ ਗਏ ਹੁਣ। ਸਮਝਦੇ ਕਿ ਨਹੀਂ ਗੱਲ? ਪ੍ਰਾਈਵੇਟ ਲਿਮਟਿਡ ਹੈਗੀ ਆ, ਉਹ ਸੀਗੀ, ਉਹ ਬਣ ਗਈ, ਬਸ ਇਦਾਂ ਹੀ ਕੰਮ।
ਤੁਸੀਂ ਕੀ ਫਿਊਚਰ ਵੇਖਦੇ ਹੋ ਅਕਾਲੀ ਦਲ ਦਾ?
ਅਜੇ ਫਿਊਚਰ ਵੇਖਦੇ ਤੁਸੀਂ?
ਤੂੰ ਨਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ। ਤੂੰ ਸਵਾਦ ਲੈਣ ਦਿਆ, ਤੂੰ ਸੀਰੀਅਸ ਹੋ ਕੇ ਕੁਐਸਚਨ ਨਹੀਂ ਕਰ ਰਿਹਾ।
ਬਿਕਰਮਜੀਤ ਸਿੰਘ ਮਜੀਠੀਆ ਦੇ ਹੁੰਦਿਆਂ ਜੇ ਫਿਊਚਰ ਤੁਸੀਂ ਫੇਰ ਵੀ ਪੁੱਛਦੇ ਹੋ।
ਮਜ਼ਾਕ ਆ ਫਿਰ ਇਹ।
ਫੇਰ ਤਾਂ ਮਜ਼ਾਕ ਆ, ਚੁਟਕਲਾ ਆ। ਬਹੁਤ ਉਹਨਾਂ ਦੀ ਕਿਰਪਾ ਹੋਈ ਅਕਾਲੀ ਦਲ ਤੇ। ਅਕਾਲੀ ਦਲ ਸਾਰੇ ਪੰਜਾਬ ਤੋਂ ਖਤਮ ਹੋ ਗਿਆ। ਅਸੀਂ ਸਾਰੇ ਜਣੇ ਰਲ ਕੇ, ਤਲਬੀਰ ਹੋਣੀ, ਸਾਰੇ ਜਣੇ ਰਲ ਕੇ ਹੀ ਅੰਮ੍ਰਿਤਸਰ ਦੀ ਸੀਟ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ, ਬਸ ਇਹ ਤਾਂ।
ਜੈ ਸ਼ੰਕਰ ਅੱਜ ਆਏ ਸੀ, ਜੈ ਸ਼ੰਕਰ ਅੱਜ ਆਏ ਸੀ, ਉਹ ਕਹਿੰਦੇ ਸੀ ਕਿ ਮੈਨੂੰ ਖੁਸ਼ੀ ਹੋਏਗੀ ਕਿ ਮੇਰੇ ਜਿਹੜੇ ਸਾਂਸਦ ਜਿਹੜੇ ਉੱਥੇ ਪਹੁੰਚਣ ਤਾਂ ਕਿ ਜਿਹੜਾ ਦੇਸ਼ ਦਾ ਭਲਾ ਹੋ ਸਕੇ।
ਉਹਨਾਂ ਨੂੰ ਕਹਿਣਾ ਸੀ ਨਾ ਵੀ ਜਿੱਦਾਂ ਜੇਤਲੀ ਨੂੰ ਪਹੁੰਚਾਇਆ ਸੀ ਅੰਮ੍ਰਿਤਸਰੀਆਂ ਨੇ, ਜਿੱਦਾਂ ਪੁਰੀ ਸਾਹਿਬ ਨੂੰ ਪਹੁੰਚਾਇਆ ਸੀ, ਏਦਾਂ ਵੀ ਪਹੁੰਚ ਜਾਣਗੇ, ਕੋਈ ਨਹੀਂ, ਆਉਣੀ ਵਾਲੇ ਦਿੱਲੀ 4 ਤਰੀਕ ਨੂੰ।
ਏਦਾਂ ਵੀ ਪਹੁੰਚ ਜਾਣਗੇ।
ਸਮਝਦੇ ਕਿ ਨਹੀਂ ਗੱਲ? ਅੱਜ ਵੇਖਿਆ ਤੁਸੀਂ ਉਹਨਾਂ ਦਾ ਰੋਡ ਸ਼ੋਅ ਵੇਖਿਆ? ਪੁਲਿਸ ਹੀ ਪੁਲਿਸ ਸੀ, ਬੰਦਾ ਕੋਈ ਹੈਗਾ ਸੀ? ਉਹ ਜੈ ਸ਼ੰਕਰ ਜੀ ਨੂੰ ਕਹਿੰਦਾ ਬੰਦੇ ਵੀ ਨਾਲ ਦਿੱਲੀਓਂ ਲੈ ਆਉਂਦੇ, ਪੰਜਾਬ ਅੰਮ੍ਰਿਤਸਰ ਤੋਂ ਕੋਈ ਤੁਰਿਆ ਨਹੀਂ। ਅੰਮ੍ਰਿਤਸਰ ਦਾ ਕੋਈ ਲੀਡਰ ਹੈਗਾ ਬੀਜੇਪੀ ਦਾ, ਦੱਸਿਓ ਜਰਾ।
ਦਿੱਲੀ ਬਾਅਦ ਚ ਪਿੰਡਾਂ 'ਚ ਤੇ ਘਲਾਓ ਜੀ ਉਹਨਾਂ ਨੂੰ।
ਤੁਸੀਂ ਕਹੋ ਨਾ। ਉਹ ਕਹਿੰਦਾ ਦਿੱਲੀ ਲੰਘਣਾ ਕਹਿੰਦੀ ਆ। ਜੈ ਸ਼ੰਕਰ ਜੀ ਨੂੰ ਪੁੱਛੋ, ਪਿਓ ਦੇ ਪੁੱਤੋ, ਇਹਨੇ ਦਿੱਲੀ ਲੰਘਣਾ ਕਿੱਦਾਂ ਆ? ਉਹ ਸੜਕਾਂ ਤੇ ਬੰਦ ਕੀਤੀਆਂ ਕਿਸਾਨਾਂ ਨੇ, ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦਾ, ਕਿ ਲੰਘਣਗੇ ਕਿੱਧਰ ਦੀ? ਉਹ ਸਭ ਉਹਨਾਂ ਦੀਆਂ ਗੱਲਾਂ ਆ। ਕੋਈ ਏਦਾਂ ਦੀ ਚੱਕਰ ਨਹੀਂ, ਆਪਾਂ ਬੜੀ ਸ਼ਾਨ ਦੇ ਨਾਲ।
ਧਾਲੀਵਾਲ ਜੀ, ਅਕਾਲੀ ਦਲ ਵੱਲੋਂ
ਹੋ ਗਿਆ ਜੀ।
ਉਹ ਇਹ ਤਾਂ ਬੜੀ ਪੁਰਾਣੀ ਹੈ ਯਾਰ।
ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਹੈ, ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਹੈ, ਉਹਦੇ ਬਾਰੇ ਕੀ?
ਨਹੀਂ, ਨਹੀਂ, ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ ਆ। ਸਾਨੂੰ ਹਿੰਦੁਸਤਾਨ ਦੀ ਨਿਆਂਪਾਲਿਕਾ ਦੇ ਵਿੱਚ ਪੂਰਾ ਮਤਲਬ ਵਿਸ਼ਵਾਸ ਆ ਔਰ ਅਸੀਂ ਸਮਝਦੇ ਹਾਂ ਕਿ ਸੁਪਰੀਮ ਕੋਰਟ ਨੇ ਅੱਜ ਬਹੁਤ ਵੱਡਾ ਮਤਲਬ ਜਿਹੜਾ ਇਤਿਹਾਸਕ ਫੈਸਲਾ ਕੀਤਾ ਔਰ ਲੋਕਤੰਤਰ ਜਿਹਦਾ ਗਲਾ ਬੀਜੇਪੀ ਤੇ ਮੋਦੀ ਘੁੱਟਣਾ ਚਾਹੁੰਦੇ ਸੀ, ਅੱਜ ਲੋਕਤੰਤਰ ਦੀ ਸੁਪਰੀਮ ਕੋਰਟ ਦੇ ਵਿੱਚ ਜਿੱਤ ਹੋਈ। ਮਾਹੌਲ ਜਿਹੜਾ ਚੇਂਜ ਹੋ ਗਿਆ।
ਇੱਕਦਮ ਪੂਰੇ ਪੰਜਾਬ ਦੇ ਵਿੱਚ। ਅਜੇ ਕੱਲ ਪਰਸੋਂ ਦੇਖਿਓ, ਅਰਵਿੰਦ ਕੇਜਰੀਵਾਲ ਜੀ ਆ ਰਹੇ, ਉਹਨਾਂ ਦੀ ਅੱਜ ਬੇਲ ਹੋ ਗਈ।
ਨਹੀਂ, ਹੁਣ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ, ਪੰਜਾਬ ਫੇਰੀ ਕਦੋਂ ਹੋਏਗੀ? ਕੁਝ ਪਲਾਨ ਆਊਟ ਕਰੋ।
ਮੈਨੂੰ ਲੱਗਦਾ ਕਿ ਮਤਲਬ ਅੰਦਾਜ਼ਨ ਹੀ ਆ, ਐਸੇ ਵੀਕ ਦੇ ਵਿੱਚੋਂ।